ਦਰ ਦਰ ਘੁੰਮਣਾ ਛੱਡ ਦਿਓ, ਆਪਣਾ ਏਕਾ ਕਰਕੇ ਝੰਡੇ ਨੀਲੇ ਗੱਡ ਦਿਓ। ਆਪਣਾ ਏਕਾ ਚਾਹੀਦਾ, ਬਾਬਾ ਸਾਹਿਬ ਤੋਂ ਸਿੱਖ ਲੋ ਕਿੰਜ ਇਤਿਹਾਸ ਰਚਾਈਦਾ। ਬਾਬਾ ਸਾਹਿਬ ਤੋਂ ਸਿੱਖ ਲੋ ਕਿੰਜ ਇਤਿਹਾਸ ਰਚਾਈਦਾ। ਭੁੱਖਾ ਪਿਆਸਾ ਰਹਿ ਕੇ ਬੰਨ੍ਹੇ ਮੁੱਢ ਅਸੂਲਾਂ ਦੇ, ਹੋ ਹੋ ਕੇ ਅਪਮਾਨਤ ਪੜ੍ਹਿਆ ਵਿੱਚ ਸਕੂਲਾਂ ਦੇ।
ਹੋ ਹੋ ਕੇ ਅਪਮਾਨਤ ਪੜ੍ਹਿਆ ਵਿੱਚ ਸਕੂਲਾਂ ਦੇ। ਹੋ ਹੋ ਕੇ ਅਪਮਾਨਤ ਪੜ੍ਹਿਆ ਵਿੱਚ ਸਕੂਲਾਂ ਦੇ।
ਭੁੱਖਾ ਪਿਆਸਾ ਰਹਿ ਕੇ ਬੰਨ੍ਹੇ ਮੁੱਢ ਅਸੂਲਾਂ ਦੇ, ਹੋ ਹੋ ਕੇ ਅਪਮਾਨਤ ਪੜ੍ਹਿਆ ਵਿੱਚ ਸਕੂਲਾਂ ਦੇ।
ਬਦਲ ਜਾਣੀਆਂ। ਆਪਣੇ ਅਸੀਂ ਕਿਹੜੀ ਗੱਲ ਕਰਦੇ ਹਾਂ, ਘਰਾਂ ਦੀਆਂ ਗੱਲਾਂ ਇਹ ਮੁੱਕਣੀਆਂ ਨਹੀਂ। ਅੱਜ ਬਹੁਤ ਵਧੀਆ ਟਾਈਮ ਹੈ, ਅੱਜ ਕੋਈ ਨਾ ਕੋਈ ਗੱਲ ਲੜ ਬੰਨ੍ਹ ਕੇ ਜਾਇਓ, ਕਿਉਂਕਿ ਬਾਬਾ ਸਾਹਿਬ ਕਹਿੰਦੇ ਹਨ, ਜੀਵਨ ਲੰਬਾ ਹੋਣ ਦੀ ਬਜਾਏ ਮਹਾਨ ਹੋਣਾ ਚਾਹੀਦਾ ਹੈ। ਜੀਵਨ ਕੋਈ ਇਹ ਨਹੀਂ ਵੀ 100 ਸਾਲ ਦਾ ਹੋਵੇ, ਕੋਈ 25 ਸਾਲ ਦੇ ਵਿੱਚ ਵੀ ਧੂੜਾਂ ਪੱਟ ਦਿੰਦਾ ਹੈ, ਹਨੇਰੀਆਂ ਲਿਆ ਦਿੰਦਾ ਹੈ। ਬਾਬਾ ਸਾਹਿਬ ਦੀ ਛੋਟੀ ਜਿਹੀ ਉਮਰ ਹੋਈ ਹੈ, ਸਾਢੇ ਕੁ 65 ਸਾਲ ਕੀ ਹੁੰਦੇ ਹਨ। ਪਿਆਰੀ ਸਾਧ ਸੰਗਤ ਜੀਓ, ਬੱਚਿਆਂ ਨੂੰ ਆਪਣੇ ਕੰਟਰੋਲ 'ਚ ਰੱਖੋ। ਜਦੋਂ ਬਾਬਾ ਸਾਹਿਬ ਬੱਚੇ ਸਨ ਤੇ ਉਹਨਾਂ ਨੂੰ ਸੋਝੀ ਸੀ, ਉਹ ਇਦਾਂ ਦੇ ਜਵਾਬ ਦੇ ਦਿੰਦੇ ਸਨ ਜਿਹੜੇ ਬੜੇ ਬੜੇ ਫੇਲ ਹੋ ਜਾਂਦੇ ਸਨ। ਆਪਾਂ ਜਿੱਦਾਂ ਦਾ ਬੱਚਿਆਂ ਨੂੰ ਸਿਖਾਉਣਾ ਹੈ, ਨਾਟਕ ਸਿਖਾਉਣੇ ਹਨ, ਰਮਾਇਣ ਸਿਖਾਉਣੀ ਹੈ, ਤੇ ਸਾਧ ਸੰਗਤ ਸੁਪਨੇ 'ਚ ਉਦਾਂ ਦਾ ਹੀ ਆਉਣਾ ਹੈ। ਜੇ ਅਸੀਂ ਪੱਥਰ ਬਣਨਾ ਹੈ ਜਾਂ ਕਿਸੇ ਨੂੰ ਬਣਾਉਣਾ ਹੈ ਤੇ ਬਾਬਾ ਸਾਹਿਬ ਦੀ ਹਿਸਟਰੀ ਨੂੰ ਪੜ੍ਹਾ ਦਿਓ, ਜੋ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਹੋਇਆ ਉਹ ਬੱਚਿਆਂ ਨੂੰ ਦੱਸ ਦਿਓ ਤੇ ਬੱਚਾ ਪੱਥਰ ਬਣ ਜਾਵੇਗਾ। ਉਹਨੂੰ ਕਹਿਣਾ ਹੀ ਨਹੀਂ ਵੀ ਤੂੰ ਕੀ ਕਰਨਾ, ਉਹਦਾ ਰਸਤਾ ਆਪ ਹੀ ਬਣ ਜਾਵੇਗਾ। ਬਾਬਾ ਸਾਹਿਬ ਯੁੱਗ ਪੁਰਸ਼ ਹੋਏ ਹਨ, ਮਾੜੀ ਮੋਟੀ ਗੱਲ ਨਹੀਂ ਹੈਗੀ। ਇਹ 6500 ਸਾਲ ਦੇ ਵਿੱਚ ਵੀ ਨਹੀਂ ਆਉਣੇ ਜੇ ਅੱਜ ਅਸੀਂ ਖਿਝਾ ਦਿੱਤੇ। ਇਸ ਕਰਕੇ ਬਾਬਾ ਸਾਹਿਬ ਦੀਆਂ ਗੱਲਾਂ ਨੂੰ ਆਪਣਾ ਥੀਮ ਬਣਾ ਲਓ, ਆਪਣੀ ਸੋਚ ਬਣਾ ਲਓ, ਫਿਰ ਤੁਹਾਡਾ ਹੀ ਸਭ ਕੁਝ ਹੈ। ਮੈਂ ਧੰਨਵਾਦ ਕਰਦਾ ਹਾਂ ਬਹੁਤ ਹੀ ਚੰਗੀਆਂ ਰੂਹਾਂ ਪੰਮਾ ਬੱਗੇ ਵਾਲੀਆ, ਬਲਵਿੰਦਰ ਕੋਟਲੇ ਤੋਂ, ਬਾਕੀ ਉਹਨਾਂ ਦੀ ਟੀਮ ਪੂਰੀ ਆਈ ਹੈ, ਜੱਸੀ ਆਏ ਹਨ ਤਲਵੰਡੀ ਤੋਂ, ਹੋਰ ਵੀ ਰਣਜੀਤ ਪੌਲ, ਰਣਜੀਤ ਕੁਮਾਰ ਜੀ ਐਡਵੋਕੇਟ।
ਉਹ ਸੂਲੀ ਟੰਗਿਆ ਆਪਣੀਆਂ ਰੀਝਾਂ ਉਮੰਗਾਂ ਨੂੰ, ਮਾਣੇ ਮੇਰੀ ਕੌਮ ਆਜ਼ਾਦੀ ਵਾਲੇ ਰੰਗਾਂ ਨੂੰ। ਉਹ ਮਾਣੇ ਮੇਰੀ ਕੌਮ ਆਜ਼ਾਦੀ ਵਾਲੇ ਰੰਗਾਂ ਨੂੰ। ਉਹ ਜੂੜ ਗੁਲਾਮੀ ਵਾਲਾ, ਜੂੜ ਗੁਲਾਮੀ ਵਾਲਾ ਆਪਣੇ ਗਲ ਚੋਂ ਲਾਹੀਦਾ। ਬਾਬਾ ਸਾਹਿਬ ਤੋਂ, ਸਭ ਕਾਂਸ਼ੀ ਰਾਮ ਤੋਂ, ਬਾਬਾ ਸਾਹਿਬ ਤੋਂ ਸਿੱਖ ਲਓ ਕਿੰਜ ਇਤਿਹਾਸ ਰਚਾਈਦਾ। ਬਾਬਾ ਸਾਹਿਬ ਤੋਂ ਸਿੱਖ ਲਓ ਕਿੰਜ ਇਤਿਹਾਸ ਰਚਾਈਦਾ। ਬਾਬਾ ਸਾਹਿਬ ਤੋਂ ਸਿੱਖ ਲਓ ਕਿੰਜ ਇਤਿਹਾਸ ਰਚਾਈਦਾ।